ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਹਾਂ ਅਬਦੁੱਲਾਪੁਰ ਪਿੰਡ ਦੇ ਵਿੱਚ, ਜਿੱਥੇ ਸਾਡੀਆਂ ਬੋਟਾਂ ਚੱਲਦੀਆਂ ਹੁੰਦੀਆਂ ਸੀ। ਅਸੀਂ ਪਾਣੀ ਦਾ ਵੀ ਸ਼ਾਟ ਦਿਖਾ ਲਾਂਗੇ ਉਸ ਟਾਈਮ ਜਦੋਂ ਪਾਣੀ ਹੁੰਦਾ ਸੀ, ਜਦੋਂ ਆਪਾਂ ਕਿਸ਼ਤੀਆਂ ਚੱਲਦੀਆਂ ਸੀ। ਜਦੋਂ ਸਭ ਤੋਂ ਪਹਿਲਾਂ ਸ਼ੁਰੂਆਤ ਤੇਰਾਂ ਤਰੀਕ ਅੱਠਵੇਂ ਦੀ ਅੱਠਵੇਂ ਦੀ ਤੇਰਾਂ ਤਰੀਕ ਨੂੰ ਸਾਡੀ ਸ਼ੁਰੂਆਤ ਹੋ ਚੁੱਕੀ ਸੀ। ਇੱਥੋਂ ਅ, ਅਬਦੁੱਲਾਪੁਰ ਪਿੰਡ ਦੇ ਵਿੱਚ ਪਾਣੀ ਭਰਨ ਲੱਗ ਪਿਆ ਸੀ, ਤਾਂ ਬੋਟਾਂ ਦੇ ਰਾਹੀਂ ਉਹਨਾਂ ਨੂੰ ਸਭ ਕੁਝ ਆਉਣਾ ਜਾਣਾ ਸੀਗਾ ਸਾਡਾ। ਇੱਥੇ ਤਕਰੀਬਨ ਗੁਰਦੁਆਰਾ ਸਾਹਿਬ ਦੇ ਵਿੱਚ ਸਾਡਾ ਕੈਂਪ ਰਿਹਾ, ਬਹੁਤ ਚਿਰ ਇੱਥੇ ਰਿਹਾ। ਦਵਿੰਦਰ ਭਾਜੀ ਇੱਥੇ ਸਾਰੀ ਦੇਖ ਰੇਖ ਕਰਦੇ ਸੀ ਕੈਂਪ ਦੀ, ਨਾਲ ਵੀਰ ਪਾਲਾ ਸੀ। ਬਾਕੀ ਅਸੀਂ ਤਾਂ ਸਾਰੀ ਟੀਮ ਸਾਡੀ ਬਾਹਰ ਅ, ਤਕਰੀਬਨ ਹਰੇਕ ਪੰਜਾਬ ਦੇ ਕੋਨੇ-ਕੋਨੇ ਗਈ ਆ ਟੀਮ। ਤੇ ਅੱਜ ਜਿਹੜਾ ਅਸੀਂ ਇਹ ਕਿਹਾ ਸੀ ਵੀ ਜਿੱਥੇ ਜਿੱਥੇ ਜਿਨ੍ਹਾਂ ਦਾ ਝੋਨਾ ਮਰਿਆ ਉਹਨਾਂ ਨੂੰ ਕਣਕ ਬਿਜਾਈ ਕਰਕੇ ਦੇਣੀ ਆ। ਅੱਜ ਅਸੀਂ ਆਏ ਸੀ ਫਿਰੋਜ਼ਪੁਰ ਤੋਂ, ਸਾਡਾ ਕੰਮ ਉੱਥੇ ਬੰਦ ਸੀ, ਅੱਜ ਰਾਤ ਨੂੰ ਫਿਰੋਜ਼ਪੁਰ ਫਿਰ ਜਾ ਰਹੇ ਹਾਂ। ਤੇ ਹੁਣ ਅਸੀਂ ਜਿਹੜਾ ਆਪਣੇ ਇਲਾਕੇ ਦਾ ਗੱਦੋਵਾਲ ਪਿੰਡ, ਅਬਦੁੱਲਾਪੁਰ ਪਿੰਡ, ਫਤਿਹਕੁੱਲਾ ਪਿੰਡ ਤੇ ਮਿਆਣੀ ਦੇ ਕੁਝ ਪ- ਅ, ਜਿਹੜੇ ਇਲਾਕਾ, ਉਹ ਇਹ ਪਿੰਡਾਂ ਦੀ ਜਿਹੜੀ ਅ, ਕਣਕ ਬੀਜ ਕੇ ਕਣਕ ਦੀ ਬਿਜਾਈ ਲਈ ਸਮਾਨ ਜੋ ਆ, ਜਿਨ੍ਹਾਂ ਕੋਲ ਟਰੈਕਟਰ ਹੈਗੇ ਉਹ ਠੀਕ ਆ, ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ ਉਹਨਾਂ ਨੂੰ ਬਿਜਾਈ ਕਰਕੇ ਵੀ ਅ, ਜਿਹੜਾ ਆਪਾਂ ਸਾਰੀ ਸੰਸਥਾ ਸਾਡੀ ਦਊਗੀ, ਕਿਉਂਕਿ ਸਹਿਯੋਗ ਜਿਹੜਾ ਸਾਰੀਆਂ ਸੰਗਤਾਂ ਦਾ ਬਹੁਤ ਵੱਡੇ ਪੱਧਰ ਤੇ ਸਹਿਯੋਗ ਆ। ਅਸੀਂ ਕਹੀ ਜਾਈਏ ਵੀ ਨਹੀਂ ਸਾਨੂੰ ਆਹ ਚੀਜ਼ ਦੀ ਲੋੜ ਆ, ਉਹ ਚੀਜ਼ ਦੀ ਨਹੀਂ, ਪ੍ਰਮਾਤਮਾ ਕਰੇ ਐਡਾ ਵੱਡਾ ਯੋਗਦਾਨ, ਇੰਨੀ ਸੰਗਤਾਂ ਦਾ ਵਿਸ਼ਵਾਸ, ਮੈਂ ਦੱਸ ਨਹੀਂ ਸਕਦਾ ਲੋਕ ਕਿੱਦਾਂ ਇੱਕ ਇੱਕ ਆਮ ਮੁਹਾਰੇ ਤੁਰ ਕੇ ਲੋਕ, ਕੋਈ ਕਹਿਣ ਦੀ ਲੋੜ ਹੀ ਨਹੀਂ ਹੈਗੀ, ਕੋਈ ਕਹਿਣ ਅਸੀਂ ਇੱਕ ਵਾਰੀ ਵੀ ਨਹੀਂ ਕਿਹਾ, ਕਹਿਣ ਨੂੰ ਦਿੱਤਾ ਵੀ ਸਾਨੂੰ ਤੇਲ ਚਾਹੀਦਾ ਜਾਂ ਖਾਦ ਚਾਹੀਦੀ। ਪਰਮਾਤਮਾ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਆ ਤੇ ਇੱਦਾਂ ਹੀ ਕਿਰਪਾ ਅ, ਪਰਮਾਤਮਾ ਕਰੇ ਆਪਾਂ ਲੋੜਵੰਦਾਂ ਤੱਕ ਉਹ ਚੀਜ਼ਾਂ ਜਿਹੜੀਆਂ ਉਹ ਪਹੁੰਚਾਈਏ। ਇਹੀ ਆਪਾਂ ਦਵਿੰਦਰ ਭਾਜੀ ਹੁਣੀ ਸਾਰੇ ਅਸੀਂ ਆਏ, ਫਾਰਮ ਇਹਨਾਂ ਨੂੰ ਕਿਸਾਨਾਂ ਨੂੰ ਦੇ ਰਹੇ ਵੀ ਤੁਸੀਂ ਫਾਰਮ ਭਰ ਕੇ ਦਿਓ ਤਾਂ ਜੋ ਆਪਾਂ ਇਹਨਾਂ ਸਾਰਿਆਂ ਨੂੰ ਬੀਜ, ਖਾਦ ਤੇ ਤੇਲ ਜਿਹੜਾ ਉਹ ਦਿੱਤਾ ਜਾਵੇ। ਧੰਨਵਾਦ ਸਾਰੀ ਸੰਗਤ ਦਾ। ਇਹ ਸ਼ੇਅਰ ਤੁਸੀਂ ਜ਼ਰੂਰ ਕਰਿਓ ਟਾਂਡੇ ਦੇ ਜਿਨ੍ਹਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਜਾਏ ਜਿਨ੍ਹਾਂ ਦਾ ਝੋਨਾ ਮਰਿਆ ਸਿਰਫ ਹੜ੍ਹਾਂ ਦੇ ਕਾਰਨ, ਇਹ ਨਹੀਂ ਕੋਈ ਹੋਰ ਹਾਲ ਦੱਸੇ, ਸਿਰਫ ਆਹ ਹੜ੍ਹਾਂ ਦੇ ਕਾਰਨ ਇਹਨਾਂ ਏਰੀਆ 'ਚ ਜਿੱਥੇ ਪਾਣੀ ਰਿਹਾ। ਫਾਰਮ ਭਰ ਕੇ ਸਰਵੇ ਹੋਊਗਾ, ਬਕਾਇਦਾ ਸਾਡੀ ਟੀਮ ਇਨਕੁਆਇਰੀ ਕਰੂਗੀ, ਫਿਰ ਹੀ ਉਹਦੀ ਸਹਾਇਤਾ ਜਿਹੜੀ ਕੀਤੀ ਜਾਊਗੀ। ਬੇਨਤੀ ਆ ਉਹ ਉਹੀ ਕਾਲ ਕਰੇ, ਉਹੀ ਫਾਰਮ ਭਰੇ, ਨੰਬਰ ਆਪਾਂ ਉੱਪਰ ਦੇ ਦੇਣਾ ਸਾਡੀ ਟੀਮ ਦਾ, ਉਹ ਫਾਰਮ ਸਾਤੋਂ ਲੈ ਸਕਦਾ, ਨਹੀਂ ਤਾਂ ਫਾਰਮ ਦਵਿੰਦਰ ਭਾਜੀ ਅ, ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਦਿਨ ਆਉਣਗੇ, ਇਹਨਾਂ ਤੋਂ ਫਾਰਮ ਲੈ ਸਕਦੇ ਆ। ਰੜੇ ਵਾਲੇ ਰੜੇ ਪਿੰਡ ਸਰਪੰਚ ਨਿੱਕੂ ਨੂੰ ਜਾਂ ਉਹਨਾਂ ਨੂੰ ਸੰਪਰਕ ਕਰਕੇ ਉਹਨਾਂ ਤੋਂ ਲੈ ਸਕਦੇ ਆ। ਬਾਕੀ ਦਵਿੰਦਰ ਭਾਜੀ ਮੇਰੇ ਵੱਡੇ ਭਰਾ ਮੂਨਕ ਸਿੰਘ ਮੂਨਕ, ਇਹ ਸਾਰਾ ਇੱਥੇ ਇਹਨਾਂ ਪਿੰਡਾਂ ਦੇ ਵਿੱਚ ਪੈਰਵੀ ਜਿਹੜਾ ਉਹ ਮੇਰਾ ਭਰਾ ਦਵਿੰਦਰ ਭਾਜੀ ਕਰੂਗਾ ਸਾਰਾ। ਤੁਸੀਂ ਇਨ- ਇਹਨਾਂ ਨੂੰ ਮਿਲ ਕੇ ਫਾਰਮ ਵੀ ਲੈ ਸਕਦੇ ਆ ਤੇ ਫਾਰਮ ਭਰ ਕੇ ਇਨਕੁਆਰੀ ਵੀ ਭਾਜੀ ਹੁਣੀ ਨਾਲ ਹੋ ਕੇ ਟੀਮ ਦੇ ਨਾਲ ਕਰਨਗੇ ਤੇ ਦਵਿੰਦਰ ਭਾਜੀ ਨੂੰ ਤੁਸੀਂ ਮਿਲ ਸਕਦੇ ਆ। ਭਾਜੀ ਕਰੋ ਦੋ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਵੀਰ ਮਨਜੋਤ ਸਿੰਘ ਤਲਵੰਡੀ, ਆਪ ਸਭ ਨੂੰ ਪਤਾ, ਪਹਿਲਾਂ ਬੇੜੀਆਂ ਚੋਂ ਬੰਦੇ ਕੱਢੇ, ਫਿਰ ਉਹਨਾਂ ਨੂੰ ਹੁਣ ਜਿੱਥੇ ਜਿੱਥੇ ਪਾਣੀ ਆ ਪਾਣੀ ਕੱਢ ਰਹੇ ਆ, ਕਿੱਥੇ ਪਾਣੀ ਸੁੱਕ ਗਿਆ ਆ ਉੱਥੇ ਮੇਰਾ ਵੀਰ ਵਾਹ ਕੇ ਬੀਜ ਰਹੇ। ਅੱਜ ਉੱਥੇ ਫਿਰੋਜ਼ਪੁਰ ਚਾਰਾ ਬੀਜ ਰਹੇ ਸੀ ਅਤੇ ਮੀਂਹ ਆਉਣ ਕਰਕੇ ਥੋੜ੍ਹਾ ਜਿਹਾ ਕੰਮ ਢਿੱਲਾ ਪੈ ਗਿਆ, ਮੁੜ ਕੇ ਫਿਰ ਦੁਬਾਰਾ ਸਵੇਰ ਤੋਂ ਬੜੇ ਜ਼ੋਰਾਂ ਸ਼ੋਰਾਂ 'ਤੇ ਕੰਮ ਚੱਲ ਰਿਹਾ। ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਅਬਦੁੱਲਾਪੁਰ, ਮਿਆਣੀ, ਗੱਦੋਵਾਲ ਤੇ ਫੱਤਾਕੋਲਾ, ਜਿਨ੍ਹਾਂ ਦੇ ਵਾਕਿਆ ਹੀ ਪਾਣੀ ਦੇ ਨਾਲ ਝੋਨਾ ਮਰਿਆ, ਉਹ ਸਾਡੇ ਤੋਂ ਫਾਰਮ ਲੈ ਸਕਦੇ ਆ। ਅਸੀਂ ਐਤਵਾਰ ਨੂੰ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਇੱਥੇ ਗੁਰਦੁਆਰਾ ਸਾਹਿਬ ਜ਼ਰੂਰ ਬੈਠਾਂਗੇ। ਆਪ ਸਭ ਸੰਗਤਾਂ ਨੂੰ ਬੇਨਤੀ ਆ, ਜਿਨ੍ਹਾਂ ਜਿਨ੍ਹਾਂ ਨੇ ਫਾਰਮ ਲੈਣੇ ਹੋਣ ਸਾਡੇ ਕੋਲ ਲੈ ਸਕਦੇ ਆ। ਫਾਰਮ ਲੈ ਕੇ ਅਸੀਂ ਵੀਰ ਮਨਜੋਤ ਨਾਲ ਸਲਾਹ ਕਰਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ ਤੇ ਆਪ ਸਭ ਨੂੰ ਦੱਸ ਦੇਵਾਂਗੇ। ਜਿਹੜੇ ਵੀਰ ਮਨਜੋਤ ਸਿੰਘ ਵੀਰ ਤੇ ਹੱਥ ਰੱਖਦੇ ਆ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੋ। ਇੱਦਾਂ ਹੀ ਵੀਰ ਮਨਜੋਤ ਸਿੰਘ ਨੂੰ ਹੌਸਲਾ ਦਿੰਦੇ ਰਹੋ ਤਾਂ ਕਿ ਲੋਕਾਂ ਦੀ ਸੇਵਾ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦਵਿੰਦਰ ਭਾਜੀ ਹੁਣੀ ਇੱਥੇ ਜੋ ਰਾਸ਼ਨ ਤਕਰੀਬਨ ਜਿਹੜਾ ਅਬਦੁੱਲਾਪੁਰ ਦੇ ਪਿੰਡ ਵਾਲੇ ਸਾਰੇ ਹੀ ਇੱਥੇ ਕੈਂਪ ਬਣਾਇਆ ਹੋਇਆ ਸੀ। ਮੈਨੂੰ ਲੱਗਦਾ ਜਿੰਨੇ ਦਿਨ ਫਲੱਡ ਰਿਹਾ ਭਾਜੀ ਵੱਲੋਂ ਪ੍ਰਸ਼ਾਦਾ ਉੱਥੋਂ ਬਣਾ ਕੇ ਪਿੰਡ ਵੱਲੋਂ, ਨਗਰ ਵੱਲੋਂ ਆਉਂਦਾ ਰਿਹਾ। ਜਿੱਥੇ ਅਸੀਂ ਹੁੰਦੇ ਸੀ ਭਾਜੀ ਕਈ ਵਾਰ ਪਿੱਛੋਂ ਵੀ ਇੱਥੋਂ ਐਂਬੂਲੈਂਸ ਦੇ ਵਿੱਚ ਸਾਡੇ ਤੱਕ ਵੀ ਪਹੁੰਚ ਕਰਦਾ ਰਿਹਾ ਭਰਾ ਸਾਡਾ। ਇਹਦੇ ਵੱਲ ਦੇਖ ਕੇ ਬੜੀ ਆਪਾਂ ਹੌਸਲਾ ਮਿਲਦਾ ਭਰਾ ਲਿਆ, ਭਰਾ ਸਾਡੇ ਵੱਲ ਦੇਖ ਕੇ। ਜਦੋਂ ਕਿਤੇ ਮਾੜਾ ਜਿਹਾ ਟੀਮ ਹੋਏ ਨਹੀਂ ਤਾਂ ਅਸੀਂ ਐਗਜ਼ੈਂਪਲ ਦਿੰਦੇ ਹੁੰਦੇ ਵੀ ਦੇਖੋ ਦਵਿੰਦਰ ਭਾਜੀ ਕਿੱਥੋਂ ਕਿੱਥੇ ਚੱਲ ਜਾਂਦਾ ਮਿੰਟੋ ਮਿੰਟ। ਇਹ ਭਰਾ ਸਾਡੀ ਦੀ ਮਿਹਨਤ ਆ ਤੇ ਚਲੋ ਸਾਡੇ ਨਾਲ ਇੱਕ ਮੁੱਠ ਹੋ ਕੇ ਇਹ ਸੇਵਾਵਾਂ ਚੱਲ ਰਹੀਆਂ, ਕਿਉਂਕਿ ਜਦੋਂ ਸੋਚ ਨਾਲ ਸੋਚ ਰਲਦੀ ਆ ਤੇ ਬਹੁਤ ਵਧੀਆ ਨਤੀਜੇ ਨਿਕਲਦੇ ਆ ਮਹਾਰਾਜ ਕਰਨ। ਇੱਦਾਂ ਹੀ ਪਰਮਾਤਮਾ ਨੇ ਸੋਚਾਂ ਰਲਾ ਕੇ ਤਾਂ ਆਪਾਂ ਕਾਰਜ ਕਰ ਰਹੇ ਹਾਂ। ਤੇ ਬਾਕੀ ਜੇ ਕੋਈ ਵੀਰ, ਸਭ ਤੋਂ ਵੱਡੀ ਗੱਲ, ਕੋਈ ਇੱਥੇ ਟਰੈਕਟਰਾਂ ਨਾਲ ਸੇਵਾ ਕਈ ਵਾਰ ਦੂਰ ਨਹੀਂ ਜਾਣਾ ਚਾਹੁੰਦਾ, ਫਿਰੋਜ਼ਪੁਰ ਚੱਲ ਰਿਹਾ, ਤਾਂ ਇੱਥੇ ਆਪਾਂ ਉਹਨਾਂ ਦੀਆਂ ਸੇਵਾਵਾਂ ਲਵਾਂਗੇ। ਉਹ ਵੀ ਭਰਾ ਸਾਡੇ ਜ਼ਰੂਰ ਗੌਰ ਕਰਨ, ਉਹ ਵੀ ਸਾਨੂੰ ਫੋਨ ਕਰ ਸਕਦੇ ਆ। ਧੰਨਵਾਦ ਸਾਰੀ ਸੰਗਤ ਦਾ। ਇਹ ਬੇਨਤੀ ਆ ਇੱਕ, ਜਿਹੜਾ ਸੇਵਾ ਸ਼ੇਅਰ ਦੀ ਵੀ ਤੁਸੀਂ ਕਰ ਸਕਦੇ ਆ, ਉਹਨਾਂ ਲੋੜਵੰਦਾਂ ਤੱਕ ਪਹੁੰਚਾ ਸਕਦੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਇੱਕ।